ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ, ਆਪਣੀਆਂ ਬੁਲੇਟ ਪ੍ਰੂਫ ਕਾਰਾਂ ਲੈਣ।
ਕੋਈ ਇਹਨਾਂ ਤੋਂ ਭੀਖ ਨਹੀਂ ਮੰਗਦਾ, ਨਾ ਕੋਈ ਲੈਣ ਜਾਂਦਾ।
ਆਮ ਆਦਮੀ ਪਾਰਟੀ ਤੋਂ ਬਾਗੀ ਹੋਏ Sukhpal Khaira ਫਰੀਦਕੋਟ ਦੇ ਨਿੱਜੀ ਦੌਰੇ ਦੌਰਾਨ ਕੋਟਕਪੂਰਾ ਪਹੁੰਚੇ, ਜਿੱਥੇ ਉਹਨਾਂ ਅਕਾਲੀ ਦਲ ਦੇ ਟਕਸਾਲੀ ਲੀਡਰ ਅਤੇ ਐਸਜੀਪੀਸੀ ਦੇ ਮੈਂਬਰ makhan singh nagal ਨਾਲ ਮੁਲਾਕਾਤ ਕੀਤੀ ਅਤੇ ਖਹਿਰਾ ਨੇ ਨੰਗਲ ਦਾ ਧੰਨਵਾਦ ਕੀਤਾ। ਇੱਥੇ ਉਹਨਾਂ ਐਸਜੀਪੀਸੀ ਦੇ ਮੈਂਬਰਾਂ ਨੂੰ ਵੀ ਆਪਣੀ ਅਣਖ ਅਤੇ ਜ਼ਮੀਰ ਨੂੰ ਜਗਾਉਣ ਦੀ ਅਪੀਲ ਕੀਤੀ।
ਸਭ ਤੋਂ ਪਹਿਲਾਂ ਤਾਂ ਅਸੀਂ ਮੁਬਾਰਕਬਾਦ ਪੇਸ਼ ਕਰਨ ਆਏ ਹਾਂ ਜਥੇਦਾਰ makhan Singh ji Nangal, member SGPC Kotkapura, ਜਿਨ੍ਹਾਂ ਨੇ ਗੈਰਤ ਤੇ ਅਣਖ ਤੇ ਜਾਗਦੀ ਜ਼ਮੀਰ ਦਾ ਸਬੂਤ ਦੇ ਕੇ ਜੋ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸਾਰਾ ਇਹ ਮਸੌਦਾ ਆਇਆ ਔਰ ਜਿਸ ਢੰਗ ਦੇ ਨਾਲ ਅਕਾਲੀ ਵਿਧਾਨ ਸਭਾ ਤੋਂ ਭੱਜ ਕੇ ਮੁਨਕਰ ਹੋ ਗਏ ਔਰ ਇਸ ਨੂੰ ਬਿਨਾਂ ਕਿਸੇ ਦਲੀਲ ਤੋਂ ਰਿਜੈਕਟ ਕਰਦੇ ਰਹੇ, ਉਸ ਦਾ ਨਿਹਾਇਤ ਵਿਰੋਧ ਕਰਦੇ ਹਾਂ ਔਰ ਗੁਰੂ ਗ੍ਰੰਥ ਸਾਹਿਬ ਦੇ ਲਈ ਇਨਸਾਫ ਮੰਗਦੇ ਹਾਂ। ਇਸ ਗੈਰਤਮੰਦ ਐਸਜੀਪੀਸੀ ਦੇ ਮੈਂਬਰ ਨੇ ਜੋ ਅਸਤੀਫਾ ਦਿੱਤਾ ਵਾ ਬਾਦਲ akali dal ਚੋਂ ਇੰਨੇ ਸਾਲ ਸੇਵਾ ਕਰਨ ਤੋਂ ਬਾਅਦ, ਕਈ ਦਹਾਕੇ 40 ਸਾਲ ਦੀ ਸੇਵਾ ਨੂੰ ਜੋ ਇਹਨਾਂ ਨੇ ਇਸ ਅਸਤੀਫਾ ਦੇ ਕੇ ਤੇ ਉਹਨਾਂ ਕੋਲੋਂ ਮੰਗਾਂ ਉਠਾਈਆਂ ਨੇ ਕਿ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੀਆਂ ਭੁੱਲਾਂ ਬਖਸ਼ਾਉਣੀਆਂ ਚਾਹੀਦੀਆਂ, ਇਹਨਾਂ ਨੂੰ ਅਸੀਂ ਸਲੂਟ ਕਰਨ ਆਏ ਹਾਂ। ਮੇਰੀ ਸਾਰੇ ਐਸਜੀਪੀਸੀ ਮੈਂਬਰਸ ਨੂੰ ਅਪੀਲ ਆ ਹੱਥ ਜੋੜ ਕੇ ਕਿ ਜਿਸ ਤਰ੍ਹਾਂ ਜਥੇਦਾਰ makhan singh nagal ਸਾਹਿਬ ਨੇ, ਐਸਜੀਪੀਸੀ ਮੈਂਬਰ ਕੋਟਕਪੂਰਾ ਔਰ ਔਲਖ ਸਾਹਿਬ ਨੇ ਆਪਣੀ ਜ਼ਮੀਰ ਦਾ ਸਬੂਤ ਦੇ ਕੇ ਆਪਣੀ ਆਤਮਾ ਦੀ ਆਵਾਜ਼ ਦੇ ਉੱਤੇ ਇਸ ਅਖੌਤੀ akali dal ਚੋਂ ਅਸਤੀਫਾ ਦਿੱਤਾ ਵਾ, ਸਭ ਨੂੰ ਇਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣਾ ਚਾਹੀਦਾ ਔਰ ਇਸ ਨਾਲ ਇਹਨਾਂ ਦੇ ਅੱਛੇ ਕਦਮ ਦੀ ਸਾਰੇ ਲੋਕ ਅਸੀਂ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ ਆਏ।
ਉੱਥੇ ਹੀ ਵਿਰੋਧੀਆਂ ਤੇ ਖਹਿਰਾ ਜੰਮ ਕੇ ਵਰਸੇ। ਉਹਨਾਂ ਕਿਹਾ, ਅਕਾਲੀਆਂ ਨੂੰ ਪੋਲ ਖੋਲ ਰੈਲੀਆਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅਕਾਲੀਆਂ ਦਾ ਇਹਨਾਂ ਰੈਲੀਆਂ ਦੇ ਕਾਰਨ ਵਿਰੋਧ ਹੋ ਰਿਹਾ ਹੈ। ਖਹਿਰਾ ਨੇ ਅਕਾਲੀਆਂ ਨੂੰ ਸ਼ੀਸ਼ਾ ਦਿਖਾਉਂਦੇ ਹੋਏ ਕਿਹਾ ਕਿ ਉਹਨਾਂ ਦੀਆਂ ਰੈਲੀਆਂ 'ਚ ਕੋਈ ਵੀ ਸਾਬਤ ਸੂਰਤ ਅਕਾਲੀ ਨਹੀਂ ਹੁੰਦਾ, ਬਲਕਿ ਬਾਹਰਲੇ ਰਾਜਾਂ ਤੋਂ ਬੰਦੇ ਫੜ ਕੇ ਰੈਲੀਆਂ 'ਚ ਇਕੱਠ ਕੀਤਾ ਜਾਂਦਾ ਹੈ, ਜਿਸ ਦੇ ਕਾਰਨ ਉਹਨਾਂ ਦੀ ਆਪਣੀ ਹੀ ਪੋਲ ਖੁੱਲ ਰਹੀ ਹੈ।
ਉਹ ਜਿਹੜੀਆਂ akali dal ਦੀਆਂ ਰੈਲੀਆਂ ਨੇ, ਇਹਦੇ 'ਚ ਹੁਣ akali dal ਦਾ ਕੈਰੈਕਟਰ ਤਾਂ ਨਜ਼ਰ ਹੀ ਨਹੀਂ ਆ ਰਿਹਾ। ਜਿਹੜਾ ਮਲੋਟ ਇਕੱਠ ਕੀਤਾ sukhbir singh badal ਨੇ, ਉਹ ਤਾਂ ਤੁਸੀਂ ਐਂ ਲੱਗਦਾ ਜਿੱਦਾਂ ਹਰਿਆਣੇ ਤੇ ਰਾਜਸਥਾਨ ਤੋਂ ਕੋਈ ਆਣ ਕੇ ਨੌਨ ਸਿੱਖਾਂ ਦਾ ਇਕੱਠ ਸੀਗਾ, ਉਹਨਾਂ ਨੂੰ ਝੰਡੀਆਂ ਫੜਾਤੀਆਂ ਪੀਲੀਆਂ। ਕਿਤੇ ਵੀ ਜੋ ਪਹਿਲਾਂ akali dal ਦਾ ਕਿਰਦਾਰ ਸੀ, ਨੀਲੀਆਂ ਪੱਗਾਂ ਵਾਲੇ ਸਾਬਤ ਸੂਰਤ ਖੂਬਸੂਰਤ ਜਥੇਦਾਰ, ਉਹ ਤਾਂ ਉਸ ਇਕੱਠ ਵਿੱਚ ਹੈ ਹੀ ਨਹੀਂ ਸੀਗੇ।
ਔਰ ਇਹ ਹੁਣ ਆਪਣੇ ਪੈਸੇ ਦੇ ਜ਼ੋਰ ਤੇ, ਜੋ 10 ਸਾਲ ਲੁੱਟਿਆ ਤੇ ਕੁੱਟਿਆ ਪੰਜਾਬ ਨੂੰ, ਉਹਦੇ ਜ਼ੋਰ ਦੇ ਉੱਤੇ ਰੈਲੀਆਂ ਕਰ ਰਹੇ ਨੇ। ਇਸ ਲਈ ਇਹ ਰੈਲੀ ਇਸ ਲਈ ਕੈਂਸਲ ਕਰਨੀ ਪਈ ਕਿਉਂਕਿ ਇਹਨਾਂ ਦੇ ਬਰਾਬਰ ਇਨਸਾਫ ਮੋਰਚਾ, ਜਿਨ੍ਹਾਂ ਨੂੰ ISI ਦੇ ਏਜੰਟ ਗਰਦਾਨ ਕੇ ਸਿੱਖ ਕੌਮ ਦੀ ਤੋਹੀਨ ਕਰਦੇ ਆ, ਉਹਨਾਂ ਨੇ ਪੈਰਲਲ ਅਨਾਉਂਸ ਕਰਤਾ ਸੀ ਕਿ ਵਿਰੋਧ ਕਰਾਂਗੇ। ਔਰ ਗਵਰਨਮੈਂਟ ਨੂੰ ਪਤਾ ਵਾ ਕਿ ਇਧਰਲੇ ਪਾਸੇ ਜਿਹੜਾ ਬਰਗਾੜੀ ਦਾ ਮੋਰਚਾ ਲਾਇਆ ਹੋਇਆ ਇਹਨਾਂ ਨੇ, ਇਹਨਾਂ ਕੋਲ ਰੋਜ਼ ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਇਕੱਠੇ ਹੁੰਦੇ ਨੇ। ਲੋਕ ਗੁਰੂ ਗ੍ਰੰਥ ਸਾਹਿਬ ਦੇ ਨਾਲ ਨੇ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਪਰਿਵਾਰ ਦੇ ਨਾਲ ਨੇ।
ਇਸ ਤੋਂ ਇਲਾਵਾ ਖਹਿਰਾ ਨੇ ਬੁਲਟ ਪ੍ਰੂਫ ਗੱਡੀਆਂ ਦੀ ਬਾਦਲਾਂ ਦੀ ਮੰਗ ਦਾ ਠੋਕਵਾਂ ਜਵਾਬ ਦਿੰਦੇ ਹੋਏ ਕਿਹਾ ਕਿ ਇੱਕ ਪਾਸੇ ਤਾਂ ਪੰਜਾਬ ਕਰਜ਼ਈ ਹੋਇਆ ਪਿਆ, ਪੰਜਾਬ ਦੇ ਨੌਜਵਾਨ ਬੇਰੁਜ਼ਗਾਰ ਨੇ, ਕਿਸਾਨ ਖੁਦਕੁਸ਼ੀਆਂ ਕਰਨ ਲਈ ਮਜਬੂਰ ਹੋ ਰਹੇ ਨੇ, ਉੱਥੇ ਹੀ ਬਾਦਲਾਂ ਨੂੰ ਬੁਲਟ ਪ੍ਰੂਫ ਗੱਡੀਆਂ ਚਾਹੀਦੀਆਂ ਨੇ। ਬਾਦਲਾਂ ਨੂੰ ਗੱਡੀਆਂ ਮੰਗਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹਨਾਂ ਕਿਹਾ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਉਹ ਆਪ ਬੁਲਟ ਪ੍ਰੂਫ ਗੱਡੀਆਂ ਕਿਉਂ ਨਹੀਂ ਖਰੀਦਦੇ?
ਇਹ ਹੈ ਕਿ ਜਿਹੜਾ ਪੰਜਾਬ ਇਸ ਵਕਤ 2.5 ਲੱਖ ਕਰੋੜ ਦਾ ਕਰਜ਼ਈ ਹੈ, ਜਿਹਦੇ ਨੌਜਵਾਨ ਬੇਰੁਜ਼ਗਾਰ ਘੁੰਮ ਰਹੇ ਨੇ, ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਖੇਤ ਮਜ਼ਦੂਰ ਮਰ ਰਿਹਾ ਵਾ, ਤੇ ਸਾਡੇ ਆਗੂਆਂ ਨੂੰ ਬੁਲੇਟ ਪ੍ਰੂਫ ਗੱਡੀਆਂ ਤੇ ਮਹਿੰਗੀਆਂ ਗੱਡੀਆਂ ਚਾਹੀਦੀਆਂ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਇਹਨਾਂ ਨੂੰ ਤਾਂ ਜਿਹੜੀਆਂ ਆਲਰੇਡੀ 1.5-1.5, 2-2 ਕਰੋੜ ਦੀਆਂ ਲੈਂਡ ਕਰੂਜ਼ਰਸ ਦਿੱਤੀਆਂ, ਉਹ ਵਾਪਸ ਲੈਣੀਆਂ ਚਾਹੀਦੀਆਂ ਵਾ। There is no security threat to these people. ਔਰ ਅਗਰ ਇੰਨਾ ਜ਼ਿਆਦਾ ਸਿਕਿਉਰਿਟੀ ਥ੍ਰੈਟ, ਆਪਣੇ ਘਰਾਂ ਵਿੱਚ ਬੈਠਣ, ਕਿਰਪਾ ਕਰਕੇ ਪੰਜਾਬ ਦੇ ਖਜ਼ਾਨੇ ਦੇ ਉੱਤੇ ਰਹਿਮ ਕਰਨ, ਸਾਨੂੰ ਬਖਸ਼ਣ ਔਰ ਪੰਜਾਬ ਨੂੰ, ਆਮ ਜਨਤਾ ਨੂੰ ਰਾਹਤ ਪਹੁੰਚਾ ਦੇਣ। ਇਸ ਲਈ ਮੈਂ ਸਮਝਦਾ ਬਿਲਕੁਲ ਸਿਕਿਉਰਿਟੀ ਇੱਕ ਸਟੇਟਸ ਸਿੰਬਲ ਜ਼ਿਆਦਾ ਵਾ ਪੰਜਾਬ ਦੇ ਵਿੱਚ, ਨਾ ਕਿ ਕੋਈ ਕਿਸੇ ਨੂੰ ਲੋੜ ਹੈ। ਤੇ ਜੇ ਇਹਨਾਂ ਲੋਕਾਂ ਨੂੰ ਜ਼ਿਆਦਾ ਖਤਰਾ, ਇਹਨਾਂ ਕੋਲ ਹਜ਼ਾਰਾਂ ਕਰੋੜਾਂ ਰੁਪਏ ਨੇ, ਇਹਨਾਂ ਨੂੰ ਕਹੋ ਆਪਣੀ ਸਿਕਿਉਰਿਟੀ ਰੱਖਣ ਤੇ ਆਪਣੀਆਂ ਬੁਲੇਟ ਪ੍ਰੂਫ ਕਾਰਾਂ ਲੈਣ।
ਦੂਜੇ ਪਾਸੇ ਗੱਡੀਆਂ ਦੀ ਮੰਗ ਤੋਂ ਭੜਕੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਮਜੀਠੀਆ ਨੇ ਖਹਿਰਾ ਤੇ ਪਲਟਵਾਰ ਕੀਤਾ। ਉਹਨਾਂ ਕਿਹਾ, ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਬਾਦਲ ਨੇ ਅਜਿਹੀ ਕੋਈ ਮੰਗ ਨਹੀਂ ਕੀਤੀ ਅਤੇ ਅਸੀਂ ਕਿਸੇ ਤੋਂ ਭੀਖ ਨਹੀਂ ਮੰਗਦੇ।
ਜਿਹੜੀ ਰਾਜਨੀਤੀ ਘਟੀਆ ਕਰਦੇ, ਇਹਨਾਂ ਨੂੰ ਮੁਬਾਰਕ। ਨਾ ਅਸੀਂ ਮੰਗੀ, ਨਾ ਅਸੀਂ ਕਿਹਾ। ਇਹ ਜੋ ਕਹਿਣਾ ਚਾਹੁੰਦੇ, ਛੋਟੀ ਰਾਜਨੀਤੀ ਕਰਦੇ ਆ, ਧਿਆਨ ਭਟਕਾਊ ਰਾਜਨੀਤੀ ਕਰਦੇ ਆ। ਇਹਨਾਂ ਨੂੰ ਮੁਬਾਰਕ ਹੈ, ਜੋ ਮਰਜ਼ੀ ਕਰਨ, ਜੋ ਦੇਣਾ ਦੇਣ, ਨਹੀਂ ਦੇਣਾ ਨਾ ਦੇਣ। ਕੋਈ ਇਹਨਾਂ ਤੋਂ ਭੀਖ ਨਹੀਂ ਮੰਗਦਾ, ਨਾ ਕੋਈ ਲੈਣ ਜਾਂਦਾ।
ਫਰੀਦਕੋਟ ਤੋਂ ਜਗਤਾਰ ਦੋਸਾਂਝ ਅਤੇ ਅੰਮ੍ਰਿਤਸਰ ਤੋਂ ਸ਼ਮਸ਼ੇਰ ਸਿੰਘ ਦੀ ਰਿਪੋਰਟ, Channel Punjab.